ਨਾ ਧਰਨੇ ਵਿਖਣਗੇ ਤੇ ਨਾ ਹੀ ਕੋਈ ਮੁਲਾਜ਼ਮ ਕੱਚਾ ਦਿਖੂਗਾ। ਕੱਚਾ ਤਾਂ ਸ਼ਬਦ ਰਹਿਣ ਹੀ ਨਹੀਂ ਦੇਣਾ। ਇਹ ਵਾਅਦੇ ਕੀਤੇ ਗਏ, ਸਰਕਾਰ ਦੇ ਰੂਪ ਦੇ ਵਿੱਚ ਪਾਰਟੀ ਆ ਜਾਂਦੀ ਹੈ, ਪਰ ਧਰਨੇ ਤਾਂ ਬਾਈ ਜੀ ਉਵੇਂ ਦੇ ਉਵੇਂ ਹੀ ਲੱਗ ਰਹੇ ਆ। ਸਾਥੀ Pardeep singh ਨੂੰ ਇਨਸਾਫ ਦਿਓ, ਹਾਦਸਾ ਹੋਣ ਕਾਰਨ ਹੋਈ ਮੌਤ ਉੱਤੇ ਮੁਆਵਜ਼ਾ ਅਤੇ ਪੱਕੀ ਨੌਕਰੀ ਤੇ ਪੈਨਸ਼ਨ ਦੀ ਗਾਰੰਟੀ ਕਰੇ ਸਰਕਾਰ।
ਹਾਂਜੀ, ਅਸੀਂ bijli board ਦੇ ਕੱਚੇ ਮੁਲਾਜ਼ਮ ਆ। ਇਹ ਜਿਹੜਾ ਸਾਡਾ ਸਾਥੀ ਆ, ਇਹ ਸੀ ਐਚ ਬੀ ਦੇ ਤੌਰ ਤੇ ਕੰਮ ਕਰ ਰਿਹਾ। ਜਿਹੜੇ ਮੁੰਡੇ ਕੰਪਲੇਂਟ ਕਰਦੇ ਆ, ਜਿਸ ਤਰ੍ਹਾਂ ਬਿਜਲੀ ਖਰਾਬ ਹੋ ਜਾਂਦੀ ਆ, ਉਹਨਾਂ ਦਾ ਇਹ ਸਾਥੀ ਆ ਜਿਹੜਾ ਕੱਲ੍ਹ ਡਿਊਟੀ ਦੌਰਾਨ ਵਾਪਸੀ ਸਮੇਂ ਜਿਹੜਾ ਹਾਦਸਾ ਵਾਪਰਿਆ, ਉਹਦੇ ਵਿੱਚ ਇਹ ਸਾਥੀ ਦੀ ਮੌਤ ਹੋ ਗਈ ਆ।
ਇੱਕ ਤੁਸੀਂ ਹੋਰ ਦੱਸੀ ਬਾਈ, ਜਿਹੜਾ ਸਿਸਟਮ ਤੇ ਚੋਟ ਕਰਦੀ ਸੀ ਗੱਲ ਵੀ ਇੱਥੋਂ ਇੱਕ ਕਿਲੋਮੀਟਰ ਤੇ ਹਸਪਤਾਲ ਸੀਗਾ, ਉਹ ਕੀ ਸੀ ਬਾਈ ਜੀ?
ਜਿਹੜੇ ਸਾਥੀ ਰਾਤ ਮੌਕੇ ਪਰ ਤੇ, ਉਹਨਾਂ ਨੇ ਦੱਸਿਆ, ਕਹਿੰਦੇ ਪ੍ਰਧਾਨ ਜੀ ਵੀ ਇਹ ਸਾਥੀ ਪਹਿਲਾਂ ਤਾਂ ਕਿਸੇ ਨੇ ਚੱਕਿਆ ਨਹੀਂ।
ਹਾਂਜੀ,
ਜਿਵੇਂ ਸਰਕਾਰ ਇੱਕ ਵਾਅਦਾ ਆਪਾਂ ਦਿਖਾ ਰਹੀ ਆ ਵੀ ਅਸੀਂ ਇੱਕ ਸੜਕ ਸੁਰੱਖਿਆ ਫੋਰਸ ਬਣਾ ਲਈ, ਦਿਖਾਓ ਵੀ ਕਿਹੜੀ ਸੜਕ ਸੁਰੱਖਿਆ ਫੋਰਸ ਨੇ ਉਹ ਸਾਥੀ ਆ ਕੇ ਚੱਕਿਆ।
ਕਿੰਨੀ ਦੇਰ ਤੱਕ ਪਿਆ ਰਿਹਾ ਜੀ ਵੀਰ?
ਇਹ ਜੀ ਲਗਭਗ ਦੋ ਘੰਟੇ ਉੱਥੇ ਸਾਥੀ ਪਿਆ ਰਿਹਾ। ਵੀ ਜਦ ਅਸੀਂ ਹੌਸਪੀਟਲ ਲੈ ਕੇ ਗਏ ਆ ਤਾਂ ਹੌਸਪੀਟਲ 'ਚੋਂ ਇਹੀ ਕਹਿ ਕੇ ਬਾਹਰ ਕਰਤਾ ਵੀ ਬਾਈ ਉਰੇ ਕੋਈ ਡਾਕਟਰ ਨਹੀਂ, ਉਰੇ ਤਾਂ ਤਿੰਨ ਦਿਨ ਹੋ ਗਏ ਡਾਕਟਰ ਹੀ ਨਹੀਂ ਆਇਆ। ਨਾ ਸਰਕਾਰ ਦੀ ਐਂਬੂਲੈਂਸ ਨੇ ਟਾਈਮ ਨਾਲ ਕੰਮ ਕਰਿਆ, ਨਾ ਸਰਕਾਰ ਦੇ ਹੌਸਪੀਟਲ ਨੇ ਟਾਈਮ ਨਾਲ ਕੰਮ ਕਰਿਆ, ਨਾ ਜਿਹੜੀ ਸਰਕਾਰ ਦੀ ਸੜਕ ਸੁਰੱਖਿਆ ਫੋਰਸ ਆ ਉਹਨੇ ਆ ਕੇ ਸਾਥੀ ਦੀ ਮਦਦ ਕਰੀ। ਇਸ ਮਹੀਨੇ ਜੇ ਆਪਾਂ ਦੇਖੀਏ ਤਾਂ ਲਗਭਗ ਸਤਾਰਾਂ ਅਠਾਰਾਂ ਸਾਥੀਆਂ ਦੀ ਜਿਹੜੀ ਮੌਤ ਆ ਉਹ ਇਸੇ ਵਿਭਾਗ ਦੇ ਵਿੱਚ ਹੋ ਚੁੱਕੀ ਆ।
ਇਸ ਮਹੀਨੇ 'ਚ ਸਤਾਰਾਂ ਅਠਾਰਾਂ ਮੌਤਾਂ ਹੋ ਲਈਆਂ ਜੀ। ਮਤਲਬ ਕਿ ਇਹ ਤੋਂ ਸਾਬਿਤ ਫਿਰ ਇਹ ਵੀ ਹੁੰਦਾ ਵੀ ਜਿਹੜੇ ਪੱਕੇ ਮੁਲਾਜ਼ਮ ਜਿਹਨਾਂ ਨੇ ਲੱਖ ਲੱਖ ਡੇਢ ਡੇਢ ਲੱਖ ਤਨਖਾਹ ਲੈਣੀ, ਉਹ ਕੰਮ ਨਹੀਂ ਕਰਦੇ। ਮਤਲਬ ਕਿ ਜਿਹੜਾ ਕੰਮ ਕਰੂੰਗਾ ਮੌਤ ਤਾਂ ਫਿਰ ਉਹਦੀ ਹੋ ਰਹੀ ਹੈ ਭਾਜੀ।
ਸਰਕਾਰਾਂ ਨਾ ਕੱਚੇ ਮੁਲਾਜ਼ਮਾਂ ਦੀਆਂ ਨਾ ਪੱਕੇ ਮੁਲਾਜ਼ਮਾਂ ਦੀਆਂ, ਸਿਰਫ ਸਰਕਾਰਾਂ ਜਿਹੜੀਆਂ ਇਹ ਮੁਲਾਜ਼ਮਾਂ 'ਚ ਧੜੇਬੰਦੀਆਂ ਪੈਦਾ ਕਰ ਦਿੰਦੀਆਂ। ਜਿਹੜੇ ਘੋੜਾ ਲੈ ਕੇ ਘੋੜਾ ਰੇਹੜਾ ਲੈ ਕੇ ਜਾਂਦੇ ਆ, ਉਹਦੇ ਘੋੜੇ ਦੇ ਮੂਹਰੇ ਇੱਕ ਥੈਲਾ ਬਣਾ ਲੈਂਦੇ ਆ, ਉਹ ਥੈਲੇ ਦੇ ਵਿੱਚ ਥੋੜ੍ਹੇ ਜਿਹੇ ਕੱਖ ਪਾਏ ਹੁੰਦੇ ਆ, ਉਹਦਾ ਉਹਦੇ ਤੱਕ ਮੂੰਹ ਨਹੀਂ ਪਹੁੰਚਦਾ, ਸਿਰਫ ਉਹਦੇ ਸਵਾਦ ਨਾਲ ਉਹਦੇ ਮੁਸ਼ਕ ਨਾਲ ਉਹ ਦੇਖਦਾ ਵੀ ਮੇਰੇ ਕੋਲ ਖਾਣੇ ਨੂੰ ਕੁਛ ਹੈਗਾ। ਔਰ ਉਹਨੂੰ ਆਲੇ ਦੁਆਲੇ ਇੱਕ ਘੋੜੇ ਦੇ ਐਂ ਲਾ ਦਿੰਦੇ ਆ ਖੋਪੇ ਜੇ, ਤਾਂ ਕਿ ਉਹ ਨਾ ਇੱਧਰ ਦੇਖ ਸਕੇ ਨਾ ਇੱਧਰ ਦੇਖ ਸਕੇ। ਉਹਦੇ ਪਿੱਛੋਂ ਡੰਡਾ ਮਾਰਦੇ ਆ, ਉਹ ਗਾਹਾਂ ਤੁਰੀ ਜਾਂਦਾ, ਉਹਨੂੰ ਇਹ ਲੱਗਦਾ ਵੀ ਬੋਰੀ 'ਚ ਕੁਛ ਖਾਣ ਨੂੰ ਆ, ਉਹ ਵੀ ਖਾਲੀ ਵਰਗੀ ਹੁੰਦੀ ਆ। ਸੋ ਉਹੀ ਹਾਲ ਆ ਜਿਹੜਾ ਸਰਕਾਰਾਂ ਨੇ ਸਾਡਾ ਕਰਿਆ ਹੋਇਆ।
ਇਹਨੂੰ ਕਿਵੇਂ ਵੇਖਦੇ ਹੋ ਬਾਈ ਜੀ? ਇੱਕ ਮੁਲਾਜ਼ਮ ਨੇ ਬਹੁਤ ਟੈਸਟ ਪਾਸ ਕੀਤੇ, ਇੰਟਰਵਿਊ ਪਾਸ ਕੀਤੀ, ਫਿਰ ਉਹਦੀ ਚੋਣ ਕੀਤੀ ਜਾਂਦੀ ਹੈ, ਭਰਤੀ ਹੁੰਦੀ। ਉਹਨੂੰ ਤਾਂ ਕਹਿੰਦੇ ਜੀ ਸਾਰਾ ਪੈਸਾ ਵਾਪਸ ਕਰੋ ਤਾਂ ਉਹ ਕਰੋਗੇ, ਪਰ ਜਿਹੜੇ ਇਹ ਐਮ ਐਲ ਏ ਆ ਜੀ, ਨਾ ਇਹਨਾਂ ਦੀ ਕੋਈ ਕੁਆਲੀਫਿਕੇਸ਼ਨ, ਜੇ ਅਨਪੜ੍ਹ ਵੀ ਲੋਕਾਂ ਨੇ ਜਿਤਾਤਾ ਜੀ ਤਾਂ ਉਹ ਵੀ ਅੱਜ ਉਹਦੇ ਸਾਰੇ ਟੱਬਰ ਦਾ ਜਿਹੜਾ ਖਰਚਾ ਜੀ ਉਹ ਫ੍ਰੀ ਹੁੰਦਾ, ਫਿਰ ਇਹਨਾਂ ਤੋਂ ਵੀ ਵਾਪਸ ਲੈਣਾ ਚਾਹੀਦਾ ਜੀ।
ਉਹ ਇਹ ਮੌਤ ਇਹ ਕਾ ਇਹਦਾ ਸਬੂਤ ਦਿੰਦੀ ਆ ਵੀ ਸਾਡੇ ਲੋਕਾਂ ਜਿਹੜੇ ਉਹ ਆਟਾ ਦਾਲ ਔਰ ਫ੍ਰੀ ਦੀਆਂ ਸਕੀਮਾਂ 'ਚ ਫਸ ਕੇ ਰਹਿ ਗਏ। ਪਰ ਭਰਾਵੋ, ਇਹ ਜਿਹੜੀਆਂ ਫ੍ਰੀ ਦੀਆਂ ਸਕੀਮਾਂ, ਇਹ ਇੱਕ ਵੋਟਾਂ ਬਟੋਰਨ ਦਾ ਇੱਕ ਜਰੀਆ। ਆਪਣੇ ਜਿਹੜੇ ਨੌਜਵਾਨ ਪੀੜ੍ਹੀ ਆ ਜਾਂ ਆਉਣੇ ਵਾਲੀ ਪੀੜ੍ਹੀ ਆ, ਉਹਨਾਂ ਦੇ ਭਵਿੱਖ ਵਾਸਤੇ ਦੇਖੀਏ, ਨੌਕਰੀਆਂ ਪੱਕੀਆਂ ਦੀ ਮੰਗ ਕਰੀਏ, ਤਾਂ ਕਿ ਇਹੋ ਜਿਹੇ ਜਿਹੜੇ ਹਾਦਸੇ ਹੋਣ ਉਹਦੇ 'ਚ ਸਾਨੂੰ ਸੜਕਾਂ 'ਤੇ ਬੈਠ ਕੇ ਨਾ ਇਹ ਮੰਗ ਕਰਨੀ ਪਵੇ ਵੀ ਇਹ ਪਰਿਵਾਰ ਉੱਜੜ ਗਿਆ ਜੀ, ਇਹਨੂੰ ਹੁਣ ਇਨਸਾਫ ਦਿਓ।
ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ, ਨਾ ਧਰਨੇ ਵਿਖਣਗੇ ਤੇ ਨਾ ਹੀ ਕੋਈ ਮੁਲਾਜ਼ਮ ਕੱਚਾ ਦਿਖੂਗਾ। ਕੱਚਾ ਤਾਂ ਸ਼ਬਦ ਰਹਿਣ ਹੀ ਨਹੀਂ ਦੇਣਾ। ਇਹ ਵਾਅਦੇ ਕੀਤੇ ਗਏ, ਸਰਕਾਰ ਦੇ ਰੂਪ ਦੇ ਵਿੱਚ ਪਾਰਟੀ ਆ ਜਾਂਦੀ ਹੈ, ਪਰ ਧਰਨੇ ਤਾਂ ਬਾਈ ਜੀ ਉਵੇਂ ਦੇ ਉਵੇਂ ਹੀ ਲੱਗ ਰਹੇ ਆ। ਇਨਸਾਫ ਦੇ ਲਈ ਸੜਕਾਂ ਅੱਜ ਵੀ ਬਲੌਕ ਕੀਤੀਆਂ ਜਾ ਰਹੀਆਂ ਨੇ। ਤਾਂ ਸਾਹਮਣੇ ਪੋਸਟਰ ਦੇਖੋ, ਸਾਥੀ Pardeep singh ਨੂੰ ਇਨਸਾਫ ਦਿਓ, ਹਾਦਸਾ ਹੋਣ ਕਾਰਨ ਹੋਈ ਮੌਤ ਉੱਤੇ ਮੁਆਵਜ਼ਾ ਅਤੇ ਪੱਕੀ ਨੌਕਰੀ ਤੇ ਪੈਨਸ਼ਨ ਦੀ ਗਾਰੰਟੀ ਕਰੇ ਸਰਕਾਰ। ਇੱਕ ਪਾਸੇ Pardeep singh ਦੀ ਪੁਰਾਣੀ ਫੋਟੋ, ਦੂਜੇ ਪਾਸੇ ਹਾਦਸੇ ਵਾਲੀ ਫੋਟੋ। ਕੌਣ ਸੀ Pardeep singh, ਕਿਵੇਂ ਵਾਪਰਿਆ ਹਾਦਸਾ, ਮੁਆਵਜ਼ੇ ਦੀ ਮੰਗ ਕਿਉਂ ਹੋ ਰਹੀ ਹੈ, ਕਿਉਂ ਸ੍ਰੀ chamkaur sahib ਲੁਧਿਆਣਾ ਰੋਡ ਜਿਹੜਾ ਉਹਨੂੰ ਬਲੌਕ ਕੀਤਾ ਗਿਆ, ਰੋਪੜ ਤੋਂ ਜਿਹੜਾ chamkaur sahib ਨੀਲੋਂ ਪੁਲ ਵਾਲਾ ਜਿਹੜਾ ਰੋਡ ਹੈਗਾ ਉਹਨੂੰ ਬਲੌਕ ਕੀਤਾ ਗਿਆ। ਗੱਲਬਾਤ ਕਰਾਂਗੇ, Pardeep singh ਦੇ ਸਾਥੀ ਇੱਥੇ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਈ ਜੀ?
ਜਤਿੰਦਰ ਸਿੰਘ ਭੰਗੂ, ਸੂਬਾ ਪ੍ਰਧਾਨ, ਪਾਵਰਕਾਮ ਮੀਟਰ ਰੀਡਰ ਯੂਨੀਅਨ ਪੰਜਾਬ। ਅੱਜ ਜਿਹੜਾ
ਇਹ ਬਿਜਲੀ ਮਹਿਕਮੇ ਦੇ ਕੱਚੇ ਮੁਲਾਜ਼ਮ ਹੋ ਜੀ ਤੁਸੀਂ ਸਾਰੇ?
ਹਾਂਜੀ, ਅਸੀਂ bijli board ਦੇ ਕੱਚੇ ਮੁਲਾਜ਼ਮ ਆ। ਇਹ ਜਿਹੜਾ ਸਾਡਾ ਸਾਥੀ ਆ, ਇਹ ਸੀ ਐਚ ਬੀ ਦੇ ਤੌਰ 'ਤੇ ਕੰਮ ਕਰ ਰਿਹਾ। ਜਿਹੜੇ ਮੁੰਡੇ ਕੰਪਲੇਂਟ ਕਰਦੇ ਆ, ਜਿਸ ਤਰ੍ਹਾਂ ਬਿਜਲੀ ਖਰਾਬ ਹੋ ਜਾਂਦੀ ਆ, ਉਹਨਾਂ ਦਾ ਇਹ ਸਾਥੀ ਆ ਜਿਹੜਾ ਕੱਲ੍ਹ ਡਿਊਟੀ ਦੌਰਾਨ ਵਾਪਸੀ ਸਮੇਂ ਜਿਹੜਾ ਹਾਦਸਾ ਵਾਪਰਿਆ, ਉਹਦੇ ਵਿੱਚ ਇਹ ਸਾਥੀ ਦੀ ਮੌਤ ਹੋ ਗਈ ਆ।
ਹੂੰ ਇਹ ਡਿਊਟੀ ਤੋਂ ਆ ਰਿਹਾ ਸੀਗਾ, ਹਾਦਸੇ ਦਾ ਸ਼ਿਕਾਰ ਹੋਇਆ ਜਦੋਂ?
ਇਹ ਜਿਹੜਾ ਅਦਾਰਾ ਹੈ ਜੀ, ਇਹਦੇ ਵਿੱਚ ਮੁਲਾਜ਼ਮਾਂ ਦੀ ਬਹੁਤ ਕਮੀ ਆ।
ਅੱਛਾ,
ਇਸ ਅਦਾਰੇ ਦੇ ਵਿੱਚ ਮੁਲਾਜ਼ਮਾਂ ਦੀ ਇੰਨੀ ਕਮੀ ਆ ਵੀ ਜਿਹੜੇ ਮੁਲਾਜ਼ਮ ਰੱਖੇ ਵੀ ਹੋਏ ਆ ਕੰਮ ਕਰਨੇ ਵਾਸਤੇ, ਉਹ ਜ਼ਿਆਦਾਤਰ ਮੁਲਾਜ਼ਮ ਆ ਜਿਹੜੇ ਉਹ ਕੱਚੇ ਮੁਲਾਜ਼ਮ ਆ, ਠੇਕੇਦਾਰਾਂ ਦੁਆਰਾ ਭਰਤੀ ਕਰੇ ਹੋਏ ਆ। ਇਹ ਮੁਲਾਜ਼ਮਾਂ ਦਾ ਬਹੁਤ ਘੱਟ ਤਨਖਾਹ ਦੇ ਕੇ ਸ਼ੋਸ਼ਣ ਹੋ ਰਿਹਾ। ਇਹ ਜਿਹੜੇ ਮੁਲਾਜ਼ਮ ਆ, ਇਹਨਾਂ ਦੀ ਡਿਊਟੀ ਆ ਜਿਹੜੀ ਉਹ ਚੌਵੀ ਘੰਟੇ ਇਹਨਾਂ ਤੋਂ ਕੰਮ ਲਿਆ ਜਾਂਦਾ, ਕੋਈ ਡਿਊਟੀ ਦਾ ਟਾਈਮ ਨਹੀਂ ਹੁੰਦਾ, ਕਿਉਂਕਿ ਇਹ ਜਿਹੜਾ ਸਾਥੀ ਆ ਸ਼ੋਸ਼ਣ ਦਾ ਸ਼ਿਕਾਰ ਔਰ ਦਿਮਾਗੀ ਮੰਨ ਲਓ ਕਹਿ ਲਈਏ ਆਪਾਂ ਕੰਮ ਦੇ ਬੋਝ ਕਾਰਨ ਇਹ ਜਿਹੜਾ ਹਾਦਸਾ ਹੋਇਆ, ਕਿਉਂਕਿ ਪੰਜ ਵਜੇ ਡਿਊਟੀਆਂ ਖਤਮ ਹੋ ਜਾਂਦੀਆਂ, ਪੰਜ ਵਜੇ ਤੋਂ ਬਾਅਦ ਵੀ ਰਾਤ ਨੂੰ ਦਸ ਵਜੇ ਵੀ, ਬਾਰਾਂ ਵਜੇ ਵੀ ਰਾਤ ਨੂੰ ਉਠਾਲ ਲੈਂਦੇ ਆ। ਨਾ ਕੋਈ ਨੀਂਦ ਵਾਲਾ ਟਾਈਮ ਆ, ਨਾ ਕੋਈ ਛੁੱਟੀ ਵਾਲਾ ਟਾਈਮ ਆ।
ਇਹ ਜਿਹੜੇ ਸਾਥੀ ਆ, ਇਹ ਵੀ ਚਾਰ ਚਾਰ ਪੰਜ ਪੰਜ ਦੀ ਗਿਣਤੀ, ਬਹੁਤ ਘੱਟ ਗਿਣਤੀ ਦੇ ਵਿੱਚ ਇੱਕ ਪੂਰੀ ਸਬ ਡਿਵੀਜ਼ਨ ਨੂੰ ਚਲਾਉਂਦੇ ਆ। ਜਿਹੜੇ ਇਹੋ ਜਿਹੇ ਹਾਦਸੇ ਆ, ਇਹ ਲਗਾਤਾਰ ਵਾਪਰ ਰਹੇ ਆ, ਕਿਉਂਕਿ ਜੇ ਆਪਾਂ ਦੇਖੀਏ, ਚਾਹੇ ਉਹ ਕਰੰਟ ਨਾਲ ਮੌਤ ਹੋਈ ਆ, ਚਾਹੇ ਉਹ ਡਿਊਟੀ ਦੌਰਾਨ ਐਕਸੀਡੈਂਟ ਨਾਲ ਮੌਤ ਹੋਈ ਆ, ਉਹਦਾ ਜਿਹੜਾ ਮੇਨ ਕਾਰਨ ਆ ਉਹ ਦਿਮਾਗੀ ਪਰੇਸ਼ਾਨੀ ਆ। ਕਿਉਂਕਿ ਇਹ ਜਿਹੜੇ ਸਾਥੀ ਕੰਮ ਕਰਦੇ ਆ, ਇਹਨਾਂ ਦੀ ਅੱਠ ਹਜ਼ਾਰ ਦਸ ਹਜ਼ਾਰ ਰੁਪਈਆ ਤਨਖਾਹ ਏ, ਉਹਦੇ ਵਿੱਚੋਂ ਹੀ ਇਹਨਾਂ ਨੇ ਪੈਟਰੋਲ ਫੂਕਣਾ, ਉਹਦੇ ਵਿੱਚੋਂ ਹੀ ਦਿਨ ਰਾਤ ਡਿਊਟੀ ਕਰਨੀ, ਉਹਦੇ ਵਿੱਚੋਂ ਹੀ ਪਰਿਵਾਰ ਪਾਲਣਾ। ਸੋ ਇਹ ਜਿਹੜੇ ਸਰਕਾਰੀ ਮੁਲਾਜ਼ਮ ਤਾਂ ਆਪਾਂ ਕਹਿ ਦਿੰਦੇ ਆ, ਪਰ ਇਹ ਜਿਹੜਾ ਕੱਚਾ ਸ਼ਬਦ, ਕੱਚਾ ਕੋਹੜ ਲੱਗਿਆ ਹੋਇਆ, ਉਹਦਾ ਜਿਹੜਾ ਖਮਿਆਜਾ ਆਪਣੇ ਪੰਜਾਬ ਦੇ ਨੌਜਵਾਨ ਜਿਹੜੇ ਆ ਉਹ ਭੁਗਤ ਰਹੇ ਆ। ਕਿਉਂਕਿ ਇਸ ਮਹੀਨੇ ਜੇ ਆਪਾਂ ਦੇਖੀਏ ਤਾਂ ਲਗਭਗ ਸਤਾਰਾਂ ਅਠਾਰਾਂ ਸਾਥੀਆਂ ਦੀ ਜਿਹੜੀ ਮੌਤ ਆ ਉਹ ਇਸੇ ਵਿਭਾਗ ਦੇ ਵਿੱਚ ਹੋ ਚੁੱਕੀ ਆ।
ਇਸ ਮਹੀਨੇ 'ਚ ਸਤਾਰਾਂ ਅਠਾਰਾਂ ਮੌਤਾਂ ਹੋ ਲਈਆਂ ਜੀ।
ਇਸ ਮਹੀਨੇ ਦੇ ਵਿੱਚ ਸਤਾਰਾਂ ਤੋਂ ਅਠਾਰਾਂ ਮੌਤਾਂ ਜਿਹੜੀਆਂ ਉਹ bijli board ਦੇ ਕੱਚੇ ਮੁਲਾਜ਼ਮਾਂ ਦੀਆਂ ਹੋ ਚੁੱਕੀਆਂ, ਔਰ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਇਸੇ ਤਰ੍ਹਾਂ ਸੜਕਾਂ ਪਰ ਬੈਠਣਾ ਪੈਂਦਾ।
ਮਤਲਬ ਕਿ ਇਹ ਤੋਂ ਸਾਬਿਤ ਫਿਰ ਇਹ ਵੀ ਹੁੰਦਾ ਵੀ ਜਿਹੜੇ ਪੱਕੇ ਮੁਲਾਜ਼ਮ, ਜਿਹਨਾਂ ਨੇ ਲੱਖ ਲੱਖ ਡੇਢ ਡੇਢ ਲੱਖ ਤਨਖਾਹ ਲੈਣੀ, ਉਹ ਕੰਮ ਨਹੀਂ ਕਰਦੇ। ਮਤਲਬ ਕਿ ਜਿਹੜਾ ਕੰਮ ਕਰੂਗਾ, ਮੌਤ ਤਾਂ ਫਿਰ ਉਹਦੀ ਹੋ ਰਹੀ ਹੈ ਭਾਜੀ।
ਕਿਉਂਕਿ ਜਿਹੜੇ ਆਪਾਂ ਇਹ ਨਹੀਂ ਕਹਿ ਸਕਦੇ, ਕਿਉਂਕਿ ਜਿਹੜੇ ਪੱਕੇ ਮੁਲਾਜ਼ਮ ਉਹ ਜਿਹੜਾ ਭਰਤੀ ਸਿਸਟਮ ਆ ਬੰਦ ਹੋ ਚੁੱਕਿਆ।
ਹਾਂਜੀ ਹਾਂ।
ਜਿਹੜੇ ਪੱਕੇ ਮੁਲਾਜ਼ਮ ਤੇ ਉਹਨਾਂ ਦੀਆਂ ਵੀ ਮੌਤਾਂ ਹੋ ਚੁੱਕੀਆਂ, ਉਹਨਾਂ ਦੀ ਵੀ ਇੱਕ ਕਮੇਟੀ ਬਣੀ ਹੋਈ ਆ, ਯੂਨੀਅਨ ਬਣੀ ਹੋਈ ਆ, ਮ੍ਰਿਤਕ ਆਸ਼ਰਿਤ ਕਮੇਟੀ। ਉਹ ਜਿਹੜੇ ਪੱਕੇ ਮੁਲਾਜ਼ਮਾਂ ਦੀਆਂ ਮੌਤਾਂ ਹੋਈਆਂ, ਚਾਹੇ ਉਹ ਤਾਰ ਪਰ ਟੰਗਿਆ ਗਿਆ, ਚਾਹੇ ਬਿਜਲੀ ਨਾਲ ਹੋਈ, ਉਹਨਾਂ ਦੇ ਬੱਚੇ ਵੀ ਰੁਲ ਰਹੇ ਆ, ਉਹਨਾਂ ਨੂੰ ਵੀ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ, ਕਿਉਂਕਿ ਪੱਕੀ ਭਰਤੀ ਤਾਂ ਬੰਦ ਹੋ ਚੁੱਕੀ ਆ। ਹੁਣ ਜਿਹੜਾ ਸ਼ੋਸ਼ਣ ਆ ਉਹ ਕੱਚੇ ਮੁਲਾਜ਼ਮਾਂ ਦਾ, ਜਦ ਕੱਚੀ ਭਰਤੀ ਆ ਮੌਤਾਂ ਵੀ ਇਹਨਾਂ ਦੀਆਂ ਆਉਣੀਆਂ। ਉਹਨਾਂ ਨੇ ਵੀ ਇਹ ਸੰਤਾਪ ਆ ਜਿਹੜਾ ਹੰਢਾਇਆ, ਉਹਨਾਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਨੌਕਰੀਆਂ ਨਹੀਂ ਮਿਲੀਆਂ। ਉਹ ਵੀ ਆਪਾਂ ਦੇਖਦੇ ਹਾਂ ਜਿਹੜੀ ਮ੍ਰਿਤਕ ਆਸ਼ਰਿਤ ਕਮੇਟੀ ਯੂਨੀਅਨ ਬਣੀ ਹੋਈ ਆ bijli board ਦੀ, ਉਹ ਵੀ ਜਿਹੜੇ ਬੱਚੇ ਆ ਉਹਨਾਂ ਦੀ ਹਾਲਾਤ ਇਹਨਾਂ ਨਾਲੋਂ ਵੀ ਮਾੜੇ ਆ। ਉਹਨਾਂ ਨੂੰ ਕਿਆ ਕਿਹਾ ਗਿਆ ਵੀ ਜੇਕਰ ਤੁਸੀਂ ਆਪਣੇ ਬਾਪ ਦੀ ਜਾਂ ਆਪਣੀ ਮਾਂ ਦੀ ਨੌਕਰੀ ਲੈਣੀ ਆ ਜਿਨ੍ਹਾਂ ਦੀ ਮੌਤ ਹੋ ਚੁੱਕੀ ਆ bijli board 'ਚ, ਤਾਂ ਉਹ ਜਿੰਨੀ ਤੁਹਾਨੂੰ ਪੈਨਸ਼ਨ ਦੇਤੀ, ਜਿੰਨਾ ਤੁਹਾਨੂੰ ਜਿਹੜਾ ਇੱਕ ਸਰਕਾਰ ਐਕਸ ਗ੍ਰੇਸ਼ੀਆ ਸ਼ਾਇਦ ਨੌ ਉਹਨਾਂ ਨੇ ਦਿੱਤਾ ਵੀ ਜਿਹੜਾ ਤੁਹਾਨੂੰ ਤਿੰਨ ਲੱਖ ਰੁਪਈਆ ਦਿੱਤਾ, ਉਹਨੂੰ ਸਮੇਤ ਵਿਆਜ ਸਰਕਾਰ ਨੂੰ ਜਮ੍ਹਾਂ ਕਰਾਓ, ਫਿਰ ਤੁਹਾਨੂੰ ਨੌਕਰੀ ਦਊਂਗੇ। ਸੋ ਭਰਾਵੋ, ਜਿਹੜਾ ਉਹ ਜਿਹੜਾ ਜਿਹੜੇ ਮੁਲਾਜ਼ਮ ਆ, ਜਿਹੜੇ ਪੱਕੇ ਮੁਲਾਜ਼ਮ ਆ, ਉਹ ਵੀ ਇਸੇ ਚੱਕੀ 'ਚ ਪਿਸ ਰਹੇ ਆ। ਸਰਕਾਰਾਂ ਨਾ ਕੱਚੇ ਮੁਲਾਜ਼ਮਾਂ ਦੀਆਂ ਨਾ ਪੱਕੇ ਮੁਲਾਜ਼ਮਾਂ ਦੀਆਂ, ਸਿਰਫ ਸਰਕਾਰਾਂ ਜਿਹੜੀਆਂ ਇਹ ਮੁਲਾਜ਼ਮਾਂ 'ਚ ਧੜੇਬੰਦੀਆਂ ਪੈਦਾ ਕਰ ਦਿੰਦੀਆਂ।
ਇਹਨੂੰ ਕਿਵੇਂ ਵੇਖਦੇ ਹੋ ਬਾਈ ਜੀ? ਇੱਕ ਮੁਲਾਜ਼ਮ ਨੇ ਬਹੁਤ ਟੈਸਟ ਪਾਸ ਕੀਤੇ, ਇੰਟਰਵਿਊ ਪਾਸ ਕੀਤੀ, ਫਿਰ ਉਹਦੀ ਚੋਣ ਕੀਤੀ ਜਾਂਦੀ ਹੈ, ਭਰਤੀ ਹੁੰਦੀ। ਉਹਨੂੰ ਤਾਂ ਕਹਿੰਦੇ ਜੀ ਸਾਰਾ ਪੈਸਾ ਵਾਪਸ ਕਰੋ ਤਾਂ ਉਹ ਕਰੋਗੇ, ਪਰ ਜਿਹੜੇ ਇਹ ਐਮ ਐਲ ਏ ਆ ਜੀ, ਨਾ ਇਹਨਾਂ ਦੀ ਕੋਈ ਕੁਆਲੀਫਿਕੇਸ਼ਨ, ਜੇ ਅਨਪੜ੍ਹ ਵੀ ਲੋਕਾਂ ਨੇ ਜਿਤਾਤਾ ਜੀ ਤਾਂ ਉਹ ਵੀ ਅੱਜ ਉਹਦੇ ਸਾਰੇ ਟੱਬਰ ਦਾ ਜਿਹੜਾ ਖਰਚਾ ਜੀ ਉਹ ਫ੍ਰੀ ਹੁੰਦਾ, ਫਿਰ ਇਹਨਾਂ ਤੋਂ ਵੀ ਵਾਪਸ ਲੈਣਾ ਚਾਹੀਦਾ ਜੀ।
ਬਿਲਕੁਲ ਸਰ, ਜਿਹੜਾ ਪੋਲੀਟੀਕਲ ਬੰਦਾ ਉਹਦੇ ਵਾਸਤੇ ਕੋਈ ਕੁਆਲੀਫਿਕੇਸ਼ਨ ਨਹੀਂ, ਕੋਈ ਉਹਦੇ ਵਾਸਤੇ ਉਮਰ ਦੀ ਹੱਦ ਨਹੀਂ, ਚਾਹੇ ਉਹ ਕ੍ਰਿਮੀਨਲ ਹੋਵੇ, ਚੋਰ ਹੋਵੇ, ਠੱਗ ਹੋਵੇ, ਉਹ ਬੰਦਾ ਇਲੈਕਸ਼ਨ ਲੜ ਸਕਦਾ। ਇਹ ਸਾਡਾ ਕਾਨੂੰਨ ਇਹੋ ਜਿਹਾ ਬਣਿਆ ਹੋਇਆ ਵੀ ਉਹ ਚਾਹੇ ਜੇਲ੍ਹ ਦੇ ਅੰਦਰ ਬੈਠਾ ਤਾਂ ਵੀ ਇਲੈਕਸ਼ਨ ਲੜ ਸਕਦਾ। ਪਰ ਜਿਹੜਾ ਇੱਕ ਨੌਜਵਾਨ ਆ, ਜੇ ਤੁਸੀਂ ਰੁਜ਼ਗਾਰ ਦੀ ਮੰਗ ਕਰਦੇ ਆ, ਪਹਿਲਾਂ ਤਾਂ ਰੁਜ਼ਗਾਰ ਮਿਲਦਾ ਨਹੀਂ, ਜੇ ਮਿਲੂਗਾ ਉਹ ਕੱਚਾ ਮਿਲੂਗਾ, ਜੇ ਉਹ ਕੱਚਾ ਵੀ ਮਿਲੂਗਾ ਤਾਂ ਤੁਹਾਨੂੰ ਛੇ ਛੇ ਮਹੀਨੇ ਤਨਖਾਹ ਨਹੀਂ ਮਿਲੂਗੀ, ਜੇ ਮਿਲੂਗੀ ਤਾਂ ਉਹ ਵੀ ਤੁਹਾਨੂੰ ਪੰਜ ਹਜ਼ਾਰ ਛੇ ਹਜ਼ਾਰ ਰੁਪਈਆ ਤਨਖਾਹ ਮਿਲੂਗੀ, ਉਹਨਾਂ ਕੁ ਤੁਹਾਡੇ ਪਰਿਵਾਰਾਂ ਦਾ ਖਰਚਾ ਹੋ ਜਾਂਦਾ। ਪਰ ਇਹਦੇ ਵਿੱਚ ਵੀ ਅਸੀਂ ਦੇਖਿਆ ਵੀ ਜਿਹੜੇ ਇਹ ਸਾਥੀ ਕੰਮ ਕਰਦੇ ਆ, ਜਿਸ ਤਰ੍ਹਾਂ ਸਾਥੀ ਦੀ ਮੌਤ ਹੋਈ ਆ, ਇਹਨਾਂ ਦੀ ਦਸ ਬਾਰਾਂ ਹਜ਼ਾਰ ਰੁਪਈਆ ਤਨਖਾਹ ਏ।
ਇਹਦੇ ਪਰਿਵਾਰ 'ਚ ਕੌਣ ਕੌਣ ਸੀ ਜੀ?
ਇਹਦੇ ਪਰਿਵਾਰ ਦੇ ਵਿੱਚ ਇਹਦੇ ਪਿਤਾ ਜੀ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ, ਜਿਵੇਂ ਇਹ ਆਪਣੇ ਬੱਚਿਆਂ ਨੂੰ ਛੱਡ ਕੇ ਗਿਆ, ਪਰਮਾਤਮਾ ਦੀ ਮਾਰ ਇਹਦੇ ਪਰ ਵੀ ਇਸੇ ਤਰ੍ਹਾਂ ਪਈ ਤੀ।
ਕਿੰਨੇ ਬੱਚੇ ਸੀ ਵੀਰ ਦੇ ਜੀ?
ਇਸ ਇਹਦੇ ਕੋਲ ਦੋ ਬੇਟੇ ਆ ਜੀ, ਇੱਕ ਇਹਦੀ ਮਾਤਾ ਪਰਿਵਾਰ ਦੇ ਵਿੱਚ, ਉਹ ਵੀ ਜਿਹੜੇ ਬੱਚੇ ਆ ਦੋ ਤੋਂ ਢਾਈ ਸਾਲ ਦੀ ਉਮਰ ਆ ਜਿਹੜੀ ਦੱਸੀ ਜਾ ਰਹੀ ਆ, ਤੇ ਇਹਦੀ ਮਾਤਾ ਵੀ ਅਕਸਰ ਬਿਮਾਰ ਰਹਿੰਦੀ ਆ। ਸਾਰਾ ਪਰਿਵਾਰ ਆ ਜਿਹੜਾ ਉਹ ਇਸੇ ਦਸ ਹਜ਼ਾਰ ਦੀ ਨੌਕਰੀ ਪਰ ਨਿਰਭਰ ਤਾ, ਪਰ ਉਹ ਵੀ ਸਰਕਾਰ ਨੇ ਔਰ ਪਰਮਾਤਮਾ ਦੀ ਇਹੋ ਜਿਹੀ ਕਰੋਪੀ ਹੋਈ ਆ ਜਿਹੜੀ ਉਹ ਵੀ ਅੱਜ ਇਸ ਪਰਿਵਾਰ ਤੋਂ ਸਹਾਰਾ ਜਿਹੜਾ ਉਹ ਖਤਮ ਹੋ ਚੁੱਕਿਆ।
ਇੱਕ ਤੁਸੀਂ ਹੋਰ ਦੱਸੀ ਬਾਈ, ਜਿਹੜਾ ਸਿਸਟਮ ਤੇ ਚੋਟ ਕਰਦੀ ਸੀ ਗੱਲ ਵੀ ਇੱਥੋਂ ਇੱਕ ਕਿਲੋਮੀਟਰ ਤੇ ਹਸਪਤਾਲ ਸੀਗਾ, ਉਹ ਕੀ ਸੀ ਬਾਈ ਜੀ ਜਦੋਂ ਹਾਦਸਾ ਹੋਇਆ?
ਜਿਹੜੇ ਸਾਥੀ ਰਾਤ ਮੌਕੇ ਪਰ ਤੇ ਉਹਨਾਂ ਨੇ ਦੱਸਿਆ, ਕਹਿੰਦੇ ਪ੍ਰਧਾਨ ਜੀ ਵੀ ਇਹ ਸਾਥੀ ਪਹਿਲਾਂ ਤਾਂ ਕਿਸੇ ਨੇ ਚੱਕਿਆ ਨਹੀਂ, ਜਿਵੇਂ ਸਰਕਾਰ ਇੱਕ ਵਾਅਦਾ ਆਪਾਂ ਦਿਖਾ ਰਹੀ ਆ ਵੀ ਅਸੀਂ ਇੱਕ ਸੜਕ ਸੁਰੱਖਿਆ ਫੋਰਸ ਬਣਾ ਲਈ, ਦਿਖਾਓ ਵੀ ਕਿਹੜੀ ਸੜਕ ਸੁਰੱਖਿਆ ਫੋਰਸ ਨੇ ਉਹ ਸਾਥੀ ਆ ਕੇ ਚੱਕਿਆ।
ਹਾਂਜੀ,
ਇਹ ਵੀ ਇੱਕ ਸਵਾਲ ਖੜਾ ਹੁੰਦਾ ਸਿਸਟਮ ਪਰ ਵੀ ਇੱਕ ਜਿਹੜੀ ਸੜਕਾਂ ਦੀ ਸੁਰੱਖਿਆ ਵਾਸਤੇ ਸਰਕਾਰ ਬਣਾਈ ਆ ਸਾਡੇ ਉਰੀ।
ਕਿੰਨੀ ਦੇਰ ਤੱਕ ਪਿਆ ਰਿਹਾ ਜੀ ਵੀਰ?
ਇਹ ਜੀ ਲਗਭਗ ਦੋ ਘੰਟੇ ਉੱਥੇ ਸਾਥੀ ਪਿਆ ਰਿਹਾ, ਕਿਉਂਕਿ ਇਹ ਸਾਥੀ ਨੂੰ ਪਿੰਡ ਦੇ ਵਿੱਚ ਗੋਲੂ ਕਹਿੰਦੇ ਆ, ਫੀਲਡ ਦੇ ਵਿੱਚ ਸਾਬੀ ਕਹਿੰਦੇ ਆ, ਨਾਂ ਇਹਦਾ Pardeep singh ਆ। ਪਹਿਲਾਂ ਉਹ ਇਹਦੀ ਪਛਾਣ ਕਰਨੇ 'ਚ ਬਹੁਤ ਟਾਈਮ ਲੱਗ ਗਿਆ, ਕਿਉਂਕਿ ਜਿਹੜਾ ਵੀ ਰਾਹਗੀਰ ਜਾਂਦਾ ਤਾਂ ਇਹਦਾ ਪਿੰਡ ਇੱਧਰਲੀ ਸਾਈਡ ਆ, ਜਿਹੜਾ ਰਾਹਗੀਰ ਇਹ ਰੋਡ ਪਰੋਂ ਜਾਂਦਾ ਤਾਂ ਉਹ ਇਹ ਚਮਕੌਰ ਨਾਲ ਸੰਬੰਧਿਤ ਨਹੀਂ ਤਾਂ, ਕਿਉਂਕਿ ਉਹਦੇ ਕਰਕੇ ਇਹਦੀ ਪਛਾਣ ਹੋਣ ਨੂੰ ਇਹ ਦੋ ਘੰਟੇ ਲੱਗ ਗਏ। ਪਰ ਸਾਥੀ ਦੱਸਦੇ ਆ ਵੀ ਜਦ ਅਸੀਂ ਹੌਸਪੀਟਲ ਲੈ ਕੇ ਗਏ ਆ ਤਾਂ ਹੌਸਪੀਟਲ 'ਚੋਂ ਇਹੀ ਕਹਿ ਕੇ ਬਾਹਰ ਕਰਤਾ ਵੀ ਬਾਈ ਉਰੇ ਕੋਈ ਡਾਕਟਰ ਨਹੀਂ, ਉਰੇ ਤਾਂ ਤਿੰਨ ਦਿਨ ਹੋ ਗਏ ਡਾਕਟਰ ਹੀ ਨਹੀਂ ਆਇਆ, ਵੀ ਇਹਨੂੰ ਰੋਪੜ ਲੈ ਜਾਓ। ਕਹਿੰਦੇ ਬਸ ਉਰੇ ਤਾਂ ਰੈਫਰ ਕਰਨ ਦਾ ਕੰਮ ਚੱਲ ਰਿਹਾ, ਨਾ ਕਿ ਕਿਸੇ ਦੀ ਜਾਨ ਬਚਾਉਣ ਦਾ। ਨਾ ਸਰਕਾਰ ਦੀ ਐਂਬੂਲੈਂਸ ਨੇ ਟਾਈਮ ਨਾਲ ਕੰਮ ਕਰਿਆ, ਨਾ ਸਰਕਾਰ ਦੇ ਹੌਸਪੀਟਲ ਨੇ ਟਾਈਮ ਨਾਲ ਕੰਮ ਕਰਿਆ, ਨਾ ਜਿਹੜੀ ਸਰਕਾਰ ਦੀ ਸੜਕ ਸੁਰੱਖਿਆ ਫੋਰਸ ਆ ਉਹਨੇ ਆ ਕੇ ਸਾਥੀ ਦੀ ਮਦਦ ਕਰੀ। ਸੋ ਇਹ ਜਿਹੜੀ ਸਾਰੀ ਸਿਸਟਮ ਦੇ ਉੱਪਰ ਇੱਕ ਉਂਗਲੀ ਖੜੀ ਹੁੰਦੀ ਆ ਜਿਹੜੀ ਇਹ ਮੌਤ ਹੋਈ ਆ, ਔਰ ਇਹ ਇੱਕ ਬਹੁਤ ਬੜਾ ਸਰਕਾਰ ਦੀ ਜਿਹੜੀ ਵਾਅਦੇ ਕਰਦੀ ਆ ਚੈਨਲਾਂ ਤੇ ਜਾਂ ਸੋਸ਼ਲ ਮੀਡੀਆ ਤੇ, ਉਹਦਾ ਜਿਹੜਾ ਪਰਦਾ ਇਹ ਚੱਕ ਹੁੰਦਾ।
ਜੀ। ਇੱਕ ਗੱਲ ਹੋਰ ਤੁਸੀਂ ਨਾਲ ਕੀਤੀ ਸੀਗੀ ਬਈ ਜਿਹੜਾ ਭਾਈ ਅਸੀਂ ਲੋਕ ਆ, ਆਪਾਂ ਲੋਕ ਇਹ ਨਹੀਂ ਦੇਖਦੇ ਵੀ ਚੰਗਾ ਸਿਹਤ ਦਿਓ, ਚੰਗੀ ਸਹੂਲਤਾਂ ਦਿਓ। ਰਾਸ਼ਨ ਕਾਰਡ ਕੋਈ ਕੱਟਦੇ, ਉਹਦੇ ਪਿੱਛੇ ਜ਼ਰੂਰ ਲੜਾਈਆਂ ਹੁੰਦੀਆਂ ਬਾਈ। ਉਹ ਗੱਲ ਵਧੀਆ ਮਤਲਬ ਕਿ ਜਾਣੀ ਵੀ ਚਾਹੀਦੀ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਆਪਾਂ ਕਿਹੜੀਆਂ ਚੀਜ਼ਾਂ ਦੇ ਵਿੱਚ ਪੈ ਗਏ। ਆਉਣ ਵਾਲੀਆਂ ਪੀੜ੍ਹੀਆਂ ਦੇ ਕੋਲ ਭਾਜੀ ਸਾਡੇ ਲਈ ਲਾਹਨਤਾਂ ਹੀ ਆ ਮੈਨੂੰ ਲੱਗਦਾ ਬਸ।
ਬਿਲਕੁਲ ਸਰ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਜਿਹੜਾ ਸਾਡਾ ਪੰਜਾਬ ਦਾ ਅੱਜ ਦਾ ਯੂਥ ਜਿਹੜੀ ਕੰਡੀਸ਼ਨ ਪਰ ਖੜਾ, ਅਸੀਂ ਆਟੇ ਦਾਲ ਦੀ ਜਿਹੜੀ ਫ੍ਰੀ ਸਕੀਮ, ਚਾਹੇ ਉਹ ਬਿਜਲੀ ਦੀ ਫ੍ਰੀ ਸਕੀਮ, ਚਾਹੇ ਉਹ ਬੱਸਾਂ ਦੀ ਫ੍ਰੀ ਸਕੀਮ, ਚਾਹੇ ਕੋਈ ਹੋਰ ਫ੍ਰੀ ਸਕੀਮ ਜਿਹੜੀ ਸਰਕਾਰ ਦੀ ਚੱਲਦੀ ਆ, ਅਸੀਂ ਉਹਦਾ ਖਮਿਆਜਾ ਭੁਗਤ ਰਹੇ ਹਾਂ। ਕਿਉਂਕਿ ਭਰਾਵੋ, ਕੱਲੀ ਕਣਕ ਦਾਲ ਨਾਲ ਜਿਹੜਾ ਪਰਿਵਾਰਾਂ ਦੇ ਗੁਜ਼ਾਰੇ ਨਹੀਂ ਹੁੰਦੇ, ਜਿਹੜੇ ਅਗਲੇ ਤੁਹਾਡੇ ਬੱਚੇ ਆ ਜਾਂ ਤੁਹਾਡੀਆਂ ਮੈਡੀਕਲ ਸਹੂਲਤਾਂ, ਉਹਦੇ ਵਾਸਤੇ ਤੁਹਾਡੇ ਕੋਲ ਨੌਕਰੀਆਂ ਦਾ ਹੋਣਾ ਜ਼ਰੂਰੀ ਆ। ਪਰ ਸਾਡੇ ਲੋਕ ਆ ਜਿਹੜੇ ਉਹ ਨੌਕਰੀਆਂ ਦੀ ਮੰਗ ਘੱਟ ਕਰਦੇ ਆ, ਕਿਉਂਕਿ ਜਦੋਂ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਹੁਣ ਸਰਕਾਰ ਨੇ ਇੱਕ ਛਾਂਟੀ ਲਾਈ ਵੀ ਕਣ ਰਾਸ਼ਨ ਕਾਰਡ ਕੱਟ ਤੇ, ਉਹਦੇ ਵਿੱਚ ਸਰਕਾਰ ਨੂੰ ਦੋਸ਼ ਘੱਟ ਗਿਆ। ਪਿੰਡਾਂ ਦੇ ਜਿਹੜੇ ਵਿਚਾਰੇ ਸਰਪੰਚ ਆ ਜਾਂ ਸਾਡੀਆਂ ਆਂਗਣਵਾੜੀ ਵਰਕਰਾਂ ਜਾਂ ਆਸ਼ਾ ਵਰਕਰਾਂ ਜਾਂ ਕੋਈ ਪਿੰਡ ਦਾ ਹੋਰ ਜਿਹੜਾ ਮੋਹਤਵਾਰ ਬੰਦਾ ਜਿਹੜਾ ਬਾਹਰ ਘੁੰਮਦਾ ਫਿਰਦਾ ਲੋਕਾਂ ਦੇ ਕੰਮ ਕਰਾਉਂਦਾ, ਲੋਕਾਂ ਨੇ ਜ਼ਿਆਦਾਤਰ ਗਾਲਾਂ ਸਰਕਾਰਾਂ ਨੂੰ ਛੱਡ ਕੇ ਉਹਨਾਂ ਨੂੰ ਕੱਢੀਆਂ। ਬਹੁਤ ਲੋਕਾਂ ਨੇ ਇੱਥੇ ਤੱਕ ਵੀ ਕਿਹਾ ਵੀ ਆਉਣ ਦਿਓ, ਕੋਈ ਗੱਲ ਨਹੀਂ, ਵੋਟਾਂ ਲੈਣ ਆਉਣ, ਇਹਨਾਂ ਨੇ ਸਾਡਾ ਰਾਸ਼ਨ ਕਾਰਡ ਕਟਾਤਾ। ਉਹ ਇਹ ਮੌਤ ਇਹ ਕਾ ਇਹਦਾ ਸਬੂਤ ਦਿੰਦੀ ਆ ਵੀ ਸਾਡੇ ਲੋਕਾਂ ਜਿਹੜੇ ਉਹ ਆਟਾ ਦਾਲ ਔਰ ਫ੍ਰੀ ਦੀਆਂ ਸਕੀਮਾਂ 'ਚ ਫਸ ਕੇ ਰਹਿ ਗਏ। ਪਰ ਭਰਾਵੋ, ਇਹ ਜਿਹੜੀਆਂ ਫ੍ਰੀ ਦੀਆਂ ਸਕੀਮਾਂ, ਇਹ ਇੱਕ ਵੋਟਾਂ ਬਟੋਰਨ ਦਾ ਇੱਕ ਜ਼ਰੀਆ, ਨਾ ਕਿ ਸਾਡੇ ਜਿਹੜੇ ਲੋਕਾਂ ਦੇ ਭਵਿੱਖ ਵਾਸਤੇ ਆ। ਇਹ ਆਪਣੀਆਂ ਵੋਟਾਂ ਇਕੱਠੀਆਂ ਕਰਨ ਵਾਸਤੇ ਫ੍ਰੀ ਦੀਆਂ ਸਕੀਮਾਂ ਦਿੱਤੀਆਂ ਜਾਂਦੀਆਂ, ਜਿਹਦਾ ਖਮਿਆਜਾ ਅੱਜ ਆਪਾਂ ਭੁਗਤ ਰਹੇ ਹਾਂ।
ਚਿੱਪ ਵਾਲੇ ਮੀਟਰਾਂ ਦਾ ਵੀ ਤਾਂ ਬਾਈ ਐਵੇਂ ਹੀ ਹੋਇਆ ਸੀ। ਜਦੋਂ ਤੱਕ ਤਾਂ ਬਿ- ਬਿੱਲ ਆਉਂਦੇ ਸੀਗੇ, ਉਦੋਂ ਤੱਕ ਤਾਂ ਕਹਿੰਦੇ ਅਸੀਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ। ਯੂਨਿਟਾਂ ਫ੍ਰੀ ਕੀਤੀਆਂ, ਨਾਲ ਹੀ ਚਿੱਪ ਵਾਲੇ ਮੀਟਰਾਂ ਦੀ ਕੋਈ ਗੱਲਬਾਤ ਨਹੀਂ ਬਾਈ ਜੀ।
ਇਹ ਗੱਲ ਹੈਗੀ ਆ ਜੀ, ਜਿਹੜਾ ਚਿੱਪ ਵਾਲਾ ਮੀਟਰ ਆ,
ਤੁਸੀਂ ਤਾਂ ਮੀਟਰ ਰੀਡਰ ਦੇ ਅਹ, ਕ- ਉਹਦੇ ਐਸੋਸੀਏਸ਼ਨ ਦੇ ਪ੍ਰਧਾਨ ਹੋ ਮਤਲਬ ਕਿ ਤੁਸੀਂ ਤੇ ਭਾਜੀ ਕੋਲ ਤੁਹਾਨੂੰ ਤਾਂ ਜ਼ਿਆਦਾ ਪਤਾ ਹੈ।
ਜਦੋਂ ਜਿਹੜਾ ਇਹ ਚਿੱਪ ਵਾਲਾ ਮੀਟਰ ਆ, ਉਹ ਵੀ ਇਸ ਮੌਤ ਨਾਲ ਵੀ ਜੁੜਿਆ ਹੋਇਆ,
ਉਹ ਕਿਵੇਂ ਜੀ?
ਕਿਉਂਕਿ ਲੋਕਾਂ ਨੇ ਵਿਰੋਧ ਸਿਰਫ ਉਸੇ ਚੀਜ਼ ਦਾ ਕਰਨਾ ਜਿਹਦੇ 'ਚ ਉਹਨਾਂ ਨੂੰ ਲੱਗਦਾ ਵੀ ਸਾਡਾ ਨੁਕਸਾਨ ਹੋ ਰਿਹਾ। ਜਦੋਂ bijli board ਪ੍ਰਾਈਵੇਟ ਹੋਇਆ, ਸਿਰਫ ਸਾਡੀਆਂ ਜਥੇਬੰਦੀਆਂ ਲੜਦੀਆਂ ਰਹੀਆਂ, ਉਹਨਾਂ ਪਰ ਪਰਚੇ ਵੀ ਹੋਏ ਆ, ਬੇਸ਼ੱਕ ਉਹਨਾਂ ਦੀਆਂ ਧੜੇਬੰਦੀਆਂ ਬਣ ਗਈਆਂ, ਪਰ ਇਹ ਅਦਾਰਾ ਲੋਕਾਂ ਦਾ ਤਾਂ ਲੋਕਾਂ ਨੇ ਆਪਣੇ ਖੂਨ ਪਸੀਨੇ ਨਾਲ ਖੜਾ ਕਰਿਆ ਹੋਇਆ ਅਦਾਰਾ ਤਾਂ ਉਹਨੂੰ ਸਰਕਾਰਾਂ ਨੇ ਇੱਕ ਕੰਪਨੀ ਬਣਾ ਕੇ ਰੱਖਤਾ। ਇਹ ਸਾਥੀ ਵੀ ਉਸੇ ਦੀ ਭੇਟ ਚੜ੍ਹਿਆ। ਸੋ ਜਿਹੜਾ ਚਿੱਪ ਵਾਲਾ ਮੀਟਰ ਆ, ਉਹ ਵੀ ਪਹਿਲਾਂ ਲੋਕ ਵਿਰੋਧ ਕਰਦੇ ਤੇ ਜਦੋਂ ਚੰਨੀ ਸਰਕਾਰ ਦੇ ਟਾਈਮ ਜਾਂ ਕੈਪਟਨ ਸਰਕਾਰ ਦੇ ਟਾਈਮ ਲੋਕਾਂ ਦਾ ਬਿੱਲ ਆਉਣ ਤੱਕ ਇਹਦਾ ਦਸ ਹਜ਼ਾਰ ਰੁਪਈਆ, ਕਿਸੇ ਦਾ ਪੰਦਰਾਂ ਹਜ਼ਾਰ ਰੁਪਈਆ। ਲੋਕ ਕਹਿੰਦੇ ਹਰਿਆਣੇ ਹਿਮਾਚਲ 'ਚ ਬਿਜਲੀ ਸਸਤੀ ਆ, ਪੰਜਾਬ 'ਚ ਬਿਜਲੀ ਮਹਿੰਗੀ ਆ। ਪਰ ਸਰਕਾਰ ਨੇ ਦੇਖਿਆ ਵੀ ਹੁਣ ਇਹਨਾਂ ਨੂੰ ਕਿਵੇਂ ਰੋਕਿਆ ਜਾਵੇ, ਉਹਨਾਂ ਨੇ ਇਹਦਾ ਇੱਕ ਆ ਜਿਹੜਾ ਸਮਾਰਟ ਮੀਟਰ ਆ ਜਿਹੜਾ ਉਹ ਲਾਉਣ ਦੀ ਪ੍ਰਕਿਰਿਆ ਸ਼ੁਰੂ ਕਰੀ ਤੀ, ਉਹਦਾ ਕਿਸਾਨ ਜਥੇਬੰਦੀਆਂ ਨੇ ਵੀ ਵਿਰੋਧ ਕਰਿਆ, ਸਾਡੇ ਲੋਕਾਂ ਨੇ ਵੀ ਵਿਰੋਧ ਕਰਿਆ। ਇੱਥੋਂ ਤੱਕ ਕਿ ਜਿਹੜੇ ਸਾਡੇ ਮੁਲਾਜ਼ਮ ਸਾਥੀ ਲਾਉਣ ਜਾਂਦੇ ਤੇ ਮੀਟਰ, ਉਹਨਾਂ ਨੂੰ ਬੰਨ੍ਹ ਕੇ ਵੀ ਬਿਠਾ ਲਿਆ ਕਈ ਜਗ੍ਹਾ, ਕਈ ਜਗ੍ਹਾ ਉਹਨਾਂ ਨਾਲ ਲੜਾਈ ਝਗੜੇ ਹੋਏ ਆ, ਕਈ ਜਗ੍ਹਾ ਉਹਨਾਂ ਨੂੰ ਪੁਲਿਸ ਛਡਾ ਕੇ ਲਿਆਈ ਆ। ਪਰ ਸਰਕਾਰ ਨੇ, ਜਿਹੜੇ ਪ੍ਰਸ਼ਾਸਨ ਨੇ, ਮੈਨੇਜਮੈਂਟ ਨੇ ਇੱਕ ਤਰੀਕਾ ਕੱਢਿਆ ਵੀ ਇਹਨਾਂ ਨੂੰ ਬਿਜਲੀ ਫ੍ਰੀ ਕਰੋ, ਕਿਉਂਕਿ ਬਿਜਲੀ ਫ੍ਰੀ ਕਰਤੀ, ਹੁਣ ਚਾਹੇ ਮੀਟਰ ਇੱਕ ਦੀ ਜਗ੍ਹਾ ਦੋ ਲਾ ਦਿਓ। ਇੱਕ ਜਿਹੜੀ ਬਿਜਲੀ ਫ੍ਰੀ ਕਰੀ ਆ, ਉਹਦੇ ਵਿੱਚ ਲੋਕਾਂ ਨੇ ਆਪਣਾ ਸਵਾਰਥ ਦੇਖ ਕੇ, ਜਿਵੇਂ ਇੱਕ ਮੀਟਰ ਪਹਿਲਾਂ ਲੱਗਿਆ ਹੋਇਆ ਵੀ ਹੁਣ ਬਿਜਲੀ ਛੇ ਸੌ ਯੂਨਿਟ ਤੋਂ ਉੱਪਰ ਜਾ ਰਹੀ ਆ, ਆਪਾਂ ਦੂਆ ਮੀਟਰ ਲਵਾ ਲਈਏ। ਉਹ ਕਹਿੰਦੇ ਅਸੀਂ ਤਾਂ ਚਿੱਪ ਵਾਲਾ ਲਾਉਂਗੇ, ਉਹ ਕਹਿੰਦੇ ਛੇ ਸੌ ਮਿਲੂਗੀ, ਉਹ ਕਹਿੰਦੇ ਇਹਦੇ 'ਚ ਮਿਲੂਗੀ, ਦੂਆ ਮੀਟਰ ਚਿੱਪ ਵਾਲਾ ਲਵਾ ਲਿਆ, ਇੱਕ ਦੇ ਲੱਗ ਗਿਆ, ਦੋ ਦੇ ਲੱਗ ਗਿਆ। ਵੀ ਇਸ ਕਰਕੇ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਵੀ ਆਪਾਂ ਆਪਣੇ ਜਿਹੜੇ ਨੌਜਵਾਨ ਪੀੜ੍ਹੀ ਆ ਜਾਂ ਆਉਣੇ ਵਾਲੀ ਪੀੜ੍ਹੀ ਆ, ਉਹਨਾਂ ਦੇ ਭਵਿੱਖ ਵਾਸਤੇ ਦੇਖੀਏ, ਨੌਕਰੀਆਂ ਪੱਕੀਆਂ ਦੀ ਮੰਗ ਕਰੀਏ, ਤਾਂ ਕਿ ਇਹੋ ਜਿਹੇ ਜਿਹੜੇ ਹਾਦਸੇ ਹੋਣ ਉਹਦੇ 'ਚ ਸਾਨੂੰ ਸੜਕਾਂ 'ਤੇ ਬੈਠ ਕੇ ਨਾ ਇਹ ਮੰਗ ਕਰਨੀ ਪਵੇ ਵੀ ਇਹ ਪਰਿਵਾਰ ਉੱਜੜ ਗਿਆ ਜੀ, ਇਹਨੂੰ ਹੁਣ ਇਨਸਾਫ ਦਿਓ। ਇਹਦਾ ਜਿਹੜਾ ਖਮਿਆਜਾ ਜੇ ਅੱਜ ਅਸੀਂ ਭੁਗਤ ਰਹੇ ਹਾਂ ਤਾਂ ਕੱਲ੍ਹ ਨੂੰ ਕਿਸੇ ਦੇ ਵੀ ਪਰਿਵਾਰ ਨੂੰ ਭੁਗਤਣਾ ਪੈ ਸਕਦਾ। ਕਿਉਂਕਿ
ਇਹ ਵਧੀਆ, ਇਹ ਵੀ ਇੱਕ ਗੱਲ ਜਿਹੜੀ ਜੇ ਤੁਸੀਂ ਗੱਲ ਨਾਲ ਕੀਤੀ ਆ ਵੀ ਭਾਈ ਲੋਕਾਂ ਨੂੰ ਤਾਂ ਸਰਕਾਰਾਂ ਘੋੜੇ ਵਾਂਗੂ ਯੂਜ਼ ਕਰ ਰਹੀਆਂ, ਆਲੇ ਦੁਆਲੇ ਲੈ ਉਹ ਲਾ ਕੇ, ਲਾਟੂ ਜਿਹੇ ਲਾ ਕੇ, ਮਤਲਬ ਕਿ ਕਵਰ ਕੀਤੀਆਂ ਹੋਈਆਂ ਅੱਖਾਂ, ਸਿੱਧੇ ਤੁਰੀ ਚੱਲੋ ਬਸ, ਡਾਂਗ ਪਿੱਛੋਂ ਫਿਰ ਰਹੀ ਹੈ ਜੀ।
ਇਹ ਉਹੀ ਚੀਜ਼ ਆ, ਜਿਸ ਤਰ੍ਹਾਂ ਇੱਕ ਘੋੜਾ ਹੁੰਦਾ, ਆਪਾਂ ਦੇਖਦੇ ਹਾਂ ਜਿਹੜੇ ਘੋੜਾ ਲੈ ਕੇ ਘੋੜਾ ਰੇਹੜਾ ਲੈ ਕੇ ਜਾਂਦੇ ਹਾਂ, ਉਹਦੇ ਘੋੜੇ ਦੇ ਮੂਹਰੇ ਇੱਕ ਥੈਲਾ ਬਣਾ ਲੈਂਦੇ ਹਾਂ, ਉਹ ਥੈਲੇ ਦੇ ਵਿੱਚ ਥੋੜ੍ਹੇ ਜਿਹੇ ਕੱਖ ਪਾਏ ਹੁੰਦੇ ਆ, ਉਹਦਾ ਉਹਦੇ ਤੱਕ ਮੂੰਹ ਨਹੀਂ ਪਹੁੰਚਦਾ, ਸਿਰਫ ਉਹਦੇ ਸਵਾਦ ਨਾਲ, ਉਹਦੇ ਮੁਸ਼ਕ ਨਾਲ ਉਹ ਦੇਖਦਾ ਵੀ ਮੇਰੇ ਕੋਲ ਖਾਣੇ ਨੂੰ ਕੁਛ ਹੈਗਾ। ਔਰ ਉਹਨੂੰ ਆਲੇ ਦੁਆਲੇ ਇੱਕ ਘੋੜੇ ਦੇ ਐਂ ਲਾ ਦਿੰਦੇ ਆ ਖੋਪੇ ਜੇ, ਤਾਂ ਕਿ ਉਹ ਨਾ ਇੱਧਰ ਦੇਖ ਸਕੇ ਨਾ ਇੱਧਰ ਦੇਖ ਸਕੇ। ਉਹਦੇ ਪਿੱਛੋਂ ਡੰਡਾ ਮਾਰਦੇ ਆ, ਉਹ ਗਾਹਾਂ ਤੁਰੀ ਜਾਂਦਾ, ਉਹਨੂੰ ਇਹ ਲੱਗਦਾ ਵੀ ਬੋਰੀ 'ਚ ਕੁਛ ਖਾਣ ਨੂੰ ਆ, ਉਹ ਵੀ ਖਾਲੀ ਵਰਗੀ ਹੁੰਦੀ ਆ। ਸੋ ਉਹੀ ਹਾਲ ਆ ਜਿਹੜਾ ਸਰਕਾਰਾਂ ਨੇ ਸਾਡਾ ਕਰਿਆ ਹੋਇਆ ਵੀ ਆਪਾਂ ਨੂੰ ਫ੍ਰੀ ਸਕੀਮਾਂ ਦੇਈ ਜਾਂਦੀ ਆ, ਦਿਖਾਈ ਜਾਂਦੀ ਆ, ਆਲੇ ਦੁਆਲਿਓਂ ਸਾਡੀਆਂ ਅੱਖਾਂ ਬੰਦ ਕਰੀਆਂ ਹੋਈਆਂ। ਸੋ ਸਾਥੀਓ, ਆਪਾਂ ਨੂੰ ਪੂਰੇ ਪੰਜਾਬ ਨੂੰ ਇਹਨਾਂ ਚੀਜ਼ਾਂ ਪਰੋਂ ਬਾਹਰ ਨਿਕਲ ਕੇ ਆਪਣੇ ਰੁਜ਼ਗਾਰ ਨੂੰ ਬਚਾਉਣ ਵਾਸਤੇ, ਆਪਣੀਆਂ ਸਿਹਤ ਸਹੂਲਤਾਂ ਨੂੰ, ਆਪਣੀਆਂ ਸਿੱਖਿਆ ਸਹੂਲਤਾਂ ਨੂੰ ਬਚਾਉਣ ਵਾਸਤੇ ਇਕਜੁੱਟ ਹੋਣਾ ਪਊਗਾ। ਇਹ ਨਾ ਸੋਚੋ ਅੱਜ ਇਹ ਸਾਥੀ ਦੀ ਜਿਹੜੀ ਮੌਤ ਹੋਈ ਆ, ਅੱਜ ਇਹ ਦਰੀਆਂ ਵਿਛਾ ਕੇ ਬੈਠੇ ਆ, ਤਾਂ ਕੱਲ੍ਹ ਨੂੰ ਕਿਸੇ ਨਾਲ ਵੀ ਇਹ ਹਾਦਸਾ ਹੋ ਸਕਦਾ।
ਬਿਲਕੁਲ, ਇਹ ਹਾਦਸਾ ਕਿਸੇ ਨਾਲ ਵੀ ਹੋ ਸਕਦਾ ਤੇ ਅੱਜ ਸਾਥੀ Pardeep singh ਦੇ ਲਈ ਤੇ ਉਹਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ, ਉਹਦੇ ਲਈ ਇਹ ਵੱਡਾ ਜਿਹੜਾ ਧਰਨਾ ਲੱਗਿਆ ਹੋਇਆ। ਤਾਂ ਜ਼ਰੂਰ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਵੀ ਜ਼ਰੂਰ ਉਸ ਵੀਰ ਦੀ ਸੁਣੀ ਜਾਵੇ, ਕਿਉਂਕਿ ਉਹਨੂੰ ਇਨਸਾਫ ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਪਰਿਵਾਰ ਨੂੰ ਜ਼ਰੂਰ ਪਿੱਛੇ ਜਿਹੜਾ ਹੈਗਾ ਹੁਣ ਜਿਨ੍ਹਾਂ ਦਾ ਆਪਣਾ ਪਰਿਵਾਰ ਪਾਲਣਾ ਹੈ ਤਾਂ ਉਹਨਾਂ ਦੇ ਲਈ ਮੁਆਵਜ਼ਾ ਜਿਹੜਾ ਮੰਗ ਕੀਤੀ ਜਾ ਰਹੀ ਹੈ, ਬਣਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਭੁਪਿੰਦਰ ਸਿੰਘ ਦੇ ਨਾਲ jagdeep singh thali, punjabi lok channel.